ਸਫਿਕਸ ਹੁੰਦੀ ਹੈ ਸੀਡ। ਸਭ ਤੋਂ ਪਹਿਲਾਂ ਜਿਹੜਾ ਸੀਡ ਹੈ, ਸੀ ਡਬਲ ਈ ਡੀ, ਇਹ ਯੂਜ਼ ਕਰਨਾ ਹੈ ਆਪਾਂ। ਤਿੰਨ ਵਰਡ ਸਿਰਫ ਓਨਲੀ ਹੁੰਦੇ ਆ ਪੂਰੀ ਸ਼ਬਦਕੋਸ਼ 'ਚ, ਤਿੰਨ ਵਰਡ ਆ। ਕਿਹੜੇ ਕਿਹੜੇ ਆ? ਇੱਕ ਹੁੰਦਾ ਆ ਸਕਸੀਡ, ਪ੍ਰੋਸੀਡ, ਐਕਸੀਡ। ਸਕਸੀਡ ਮਤਲਬ ਸਫਲ ਹੋਣਾ, ਪ੍ਰੋਸੀਡ ਮਤਲਬ ਅੱਗੇ ਵਧਣਾ। ਹੁਣ ਸੀਡ ਦਾ ਮਤਲਬ ਕੀ ਹੁੰਦਾ? ਸੀਡ ਦਾ ਮਤਲਬ ਹਮੇਸ਼ਾ ਹੀ ਹੁੰਦਾ ਆ ਜਾਣਾ ਜਾਂ ਵਧਣਾ ਜਾਂ ਛੱਡਣਾ। ਸੀ ਈ ਡੀ ਈ ਪਿੱਛੇ ਲਾ ਰਹੇ ਆ ਐਕਸੀਡ। ਇਹ ਵਾਲਾ ਐਕਸੀਡ ਕਿਹੜਾ ਆ? ਆ ਦੇਖੋ, A double C E D E, ਇਹ ਐਕਸੀਡ ਮਤਲਬ ਪਹੁੰਚਣਾ ਹੁੰਦਾ ਹੈ। ਆਹ ਜਿਹੜਾ ਸੀਡ ਆ, ਇਹ ਕੇਵਲ ਇੱਕੋ ਇੱਕ ਵਰਡ ਆ ਜਿਹੜਾ ਐਸ ਈ ਡੀ ਤੇ ਖਤਮ ਹੁੰਦਾ ਹੈ। ਐਸ ਈ ਡੀ ਈ ਤੇ ਖਤਮ ਸਿਰਫ ਇੱਕੋ ਹੀ ਪੂਰੀ ਇੰਗਲਿਸ਼ ਲੈਂਗੁਏਜ ਚ ਵਰਡ ਖਤਮ ਹੁੰਦਾ ਹੈ ਔਰ ਉਹਦਾ ਮਤਲਬ ਹੁੰਦਾ ਸੁਪਰਸੀਡ। ਸੁਪਰਸੀਡ ਮਤਲਬ ਹੁੰਦਾ ਅੱਗੇ ਨਿਕਲ ਜਾਣਾ। ਜਿੱਦਾਂ ਕਹਿੰਦੇ ਟੇਕ ਓਵਰ ਜਾਂ ਓਵਰਟੇਕ ਕਰਦੇ ਆ ਕਿਸੇ ਨੂੰ ਆਪਾਂ, ਤਾਂ ਉਸੇ ਤਰੀਕੇ ਨਾਲ ਸੁਪਰਸੀਡ। ਇਹਦੀ ਸਪੈਲਿੰਗ ਸਿਰਫ ਐਸ ਈ ਡੀ ਹੁੰਦੀ ਹੈ, ਵਰਨਾ ਕੋਈ ਵੀ ਦੁਨੀਆ ਦਾ ਵਰਡ ਨਹੀਂ ਜਿਹਦੇ ਪਿੱਛੇ ਐਸ ਈ ਡੀ ਈ ਲੱਗਦਾ। ਇਹ ਯਾਦ ਰੱਖਣ ਵਾਲੀ ਗੱਲ ਹੈ। ਸੋ ਕੀ ਬਣੇਗਾ? ਸੁਪਰਸੀਡ। ਸੋ ਦੋਸਤੋ, ਜਿੱਥੇ ਵੀ ਪਿੱਛੇ ਸੀਡ ਆ ਰਿਹਾ ਆ ਤਾਂ ਤੁਸੀਂ ਸਮਝ ਲੈਣਾ ਕਿ ਮੂਵਮੈਂਟ ਦੇ ਨਾਲ ਰਿਲੇਟਡ ਗੱਲ ਆ, ਜਾਣ ਨਾਲ ਰਿਲੇਟਡ ਗੱਲ ਆ, ਕੋਈ ਚੀਜ਼ ਯੀਲਡ ਕਰਨ ਨਾਲ ਰਿਲੇਟਡ ਗੱਲ ਹੈ। Thank you so much.